ਹਾਂਜੀ ਦੋਸਤੋ, ਆ ਸਾਡੇ ਜਵਾਨ ਛੋਟੇ ਬੱਚੇ ਅਸੀਂ ਕਮਾਂਡਰ ਲਾਏ ਨੇ ਤੇ ਬਾਕੀ ਜਵਾਨ ਸਾਡੇ ਮਾਸ ਪੀਟੀ ਵਾਸਤੇ ਤਿਆਰ ਨੇ ਤੇ ਤੁਸੀਂ ਦੇਖਣਾ ਇਹਨਾਂ ਦੀ ਮਾਸ ਪੀਟੀ ਕਿਵੇਂ ਆ। ਜੇ ਗੱਲਬਾਤ ਚੰਗੀ ਲੱਗੇ, ਇਹਨੂੰ ਲਾਈਕ ਐਂਡ ਕਮੈਂਟ ਸ਼ੇਅਰ ਕਰਿਓ। ਆਓ ਦਿਖਾਉਂਦੇ ਹਾਂ ਤੁਹਾਨੂੰ ਮਾਸ ਪੀਟੀ ਦੀ ਐਕਸਰਸਾਈਜ਼ਾਂ। ਚਲੋ ਜੀ, ਰੈਡੀ ਗੋ। ਕਮਾਂਡ ਦੇਣੀ ਹੈ ਸਾਰਾ, ਠੀਕ ਆ?
ਸਾਵਧਾਨ, ਪਲਟੂਨ ਵਿਸ਼ਰਾਮ, ਵਿਸ਼ਰਾਮ। ਮਾਰ ਪੀਟੀ ਫਸਟ ਐਕਸਰਸਾਈਜ਼ ਸ਼ੁਰੂ ਕਰ। ਇੱਕ, ਦੋ, ਤਿੰਨ, ਚਾਰ।
ਇਹਨਾਂ ਕੋਲ ਹੇਠਾਂ ਤੋਂ ਬੈਠ ਕੇ।
ਤਿੰਨ, ਚਾਰ। ਇੱਕ, ਦੋ, ਇੱਕ, ਦੋ, ਤਿੰਨ, ਚਾਰ। ਇੱਕ, ਦੋ, ਇੱਕ, ਦੋ, ਤਿੰਨ, ਚਾਰ। ਤਿੰਨ, ਚਾਰ। ਇੱਕ, ਦੋ, ਤਿੰਨ, ਇੱਕ, ਦੋ, ਇੱਕ, ਦੋ, ਇੱਕ, ਦੋ, ਤਿੰਨ, ਚਾਰ। ਇੱਕ, ਦੋ, ਤਿੰਨ, ਚਾਰ। ਇੱਕ, ਦੋ, ਇੱਕ, ਦੋ, ਤਿੰਨ, ਚਾਰ। ਇੱਕ, ਦੋ, ਇੱਕ, ਦੋ, ਤਿੰਨ, ਚਾਰ। ਇੱਕ।